ਇੱਥੇ ਮਹਾਰਾਜ ਦੇ ਦੋਨੋਂ ਸਾਹਿਬਜ਼ਾਦੇ, ਪੰਜ ਪਿਆਰੇ, ਪੰਜ ਮੁਕਤੇ ਸਤਿਗੁਰਾਂ ਦੇ। ਤੇ ਦਰਬਾਰੀ ਸਿੱਖ ਵਰਤਿਆ ਜਾਂਦਾ ਸ਼ਬਦ ਜੀ। ਦਰਬਾਰੀ ਸਿੱਖ ਦਰ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਕੋਲ ਰਹਿੰਦੇ ਨੇ। ਮਹਾਰਾਜ ਪਹਿਲਾਂ ਬਾਗ ਵਿੱਚ ਉਤਰਦੇ ਆ, ਤੁਹਾਨੂੰ ਸਭ ਨੂੰ ਪਤਾ ਚਮਕੌਰ ਸਾਹਿਬ ਵਾਲਿਆਂ ਨੂੰ। ਇੱਥੇ ਫਿਰ ਹਵੇਲੀ ਚ ਆਉਂਦੇ ਆ। ਚਲੋ ਇੱਥੇ ਨਾਮ ਮਾਤਰੇ ਕੋਈ ਬੁੱਧੀ ਚੰਦ ਰਾਵਤ ਕਹਿੰਦਾ, ਕੋਈ ਰਾਏ ਜਗਤ ਸਿੰਘ ਕਹਿੰਦਾ ਜੀ। ਮੈਂ ਬੇਨਤੀ ਕਰਾਂਗਾ ਕਿਉਂਕਿ ਸਾਡੇ ਅੱਜ ਵੀ ਮੈਂ ਬੈਠੇ ਸੰਸਾਰੇ ਸੱਜਣ, ਮੈਂ ਕਹਿੰਦਾ ਸਾਂ ਕਦਮ ਕਦਮ ਤੇ ਮਤਭੇਦ ਨੇ, ਨਾਵਾਂ ਦੇ ਮਤਭੇਦ ਨੇ, ਪਰ ਇੱਥੇ ਸਤਿਗੁਰੂ ਗੜ੍ਹੀ 'ਚ ਪ੍ਰਵੇਸ਼ ਕਰਦੇ ਆ, ਸਤਿਗੁਰੂ ਰਾਤ ਟਿਕਾਣਾ ਕਰਦੇ ਆ ਇੱਥੇ। ਸੰਗਤ ਜੀ, ਉਸ ਰਾਤ ਵੀ ਹਜ਼ੂਰ ਅਕਾਲ ਪੁਰਖ ਦੇ ਸ਼ੁਕਰਾਨੇ ਵਿੱਚ ਨੇ। ਸਤਿਗੁਰੂ ਅੱਜ ਵੀ ਪਰਮੇਸ਼ਵਰ ਦੀ ਯਾਦ ਵਿੱਚ ਨੇ। ਸਵੇਰੇ ਦਿਨ ਚੜ੍ਹਦਾ ਹੈ, ਤਿਆਰੀ ਹੁੰਦੀ ਹੈ। ਇਧਰੋਂ ਪਿੱਛੋਂ ਫੌਜ ਆ ਗਈ। ਅਨੰਦਪੁਰ ਸਾਹਿਬ ਦੇ ਨੇੜੇ ਦੇ ਤਕਰੀਬਨ ਜਿੰਨੇ ਰੰਗੜ ਸਨ, ਮੈਂ ਕਿਸੇ ਤੇ ਨਫ਼ਰਤ ਨਹੀਂ ਕਰਦਾ, ਇਹ ਸਾਰੇ ਵਿੱਚ ਸ਼ਾਮਲ ਸਨ। ਇਲਾਕੇ ਦੇ ਰੰਗੜ ਮੁਸਲਮਾਨ, ਇੱਥੋਂ ਤੱਕ ਪਹਾੜੀਏ ਕੁਛ ਰਾਜੇ, ਲਾਹੌਰ ਤੋਂ, ਸਰਹੰਦ ਤੋਂ, ਮਲੇਰਕੋਟਲੇ ਤੋਂ, ਦਿੱਲੀ ਤੋਂ, ਇੰਨੇ ਲੋਕ ਸਾਰੇ ਇਕੱਠੇ ਹੋਏ। ਸਤਿਗੁਰਾਂ ਨੇ ਸਵੇਰੇ ਉੱਠ ਕੇ ਅਕਾਲ ਪੁਰਖ ਦੀ ਯਾਦ ਜੁੜੇ। ਸੰਗਤ ਜੀ, ਤਿਆਰੀ ਕਿਵੇਂ ਕੀਤੀ? ਮਹਾਰਾਜ ਜੀ ਨੇ ਭਾਈ ਧਰਮ ਸਿੰਘ ਤੇ ਭਾਈ ਆਲਮ ਸਿੰਘ, ਮੈਂ ਫਿਰ ਬੇਨਤੀ ਕਰਾਂਗਾ ਜੀ, ਮੈਂ ਅੱਜ ਕਿਸੇ ਕਵੀ ਦਾ ਇਤਿਹਾਸ ਨਹੀਂ ਲਿਆ, ਜੋ ਸਾਡੇ ਕੋਲ ਠੋਸ ਸਬੂਤ ਨੇ। ਭਾਈ ਧਰਮ ਸਿੰਘ ਤੇ ਆਲਮ ਸਿੰਘ ਜੀ ਨੂੰ ਕੋਲ ਬੁਲਾਇਆ। ਭਾਈ ਆਲਮ ਸਿੰਘ, ਇਹ ਇਹਨਾਂ ਨੂੰ ਭਾਈ ਆਲਮ ਸਿੰਘ ਨੱਚਣਾ ਕਹਿੰਦੇ ਹੁੰਦੇ ਸਨ, ਇਹ ਸੁਣਿਆ ਹੋਣਾ। ਇਹ ਇਸ ਢੰਗ ਨਾਲ ਯੁੱਧ ਕਰਦੇ ਸਨ ਜਿਵੇਂ ਬੰਦਾ ਨੱਚ ਨਹੀਂ ਰਿਹਾ, ਇੰਨੇ ਫੁਰਤੀਲੇ ਸਨ, ਪੈਰ ਨਹੀਂ ਸਨ ਜ਼ਮੀਨ ਤੇ ਲੱਗਣ ਦਿੰਦੇ। ਭਾਈ ਆਲਮ ਸਿੰਘ, ਇਹਦੇ ਦੋ ਬੇਟੇ ਵਿੱਚ ਨੇ ਇਹ ਇਸ ਜੰਗ 'ਚ। ਸੰਗਤ ਜੀ, ਇਹਦੀ ਪਤਨੀ ਦੀ ਰਸਤੇ ਵਿੱਚ ਸ਼ਹੀਦ ਹੋ ਗਈ, ਬੀਬੀ ਭਿੱਖਾ। ਮਹਾਰਾਜ ਜੀ ਨੇ ਭਾਈ ਧਰਮ ਸਿੰਘ ਤੇ ਆਲਮ ਸਿੰਘ ਜੀ ਨੂੰ ਕਿਹਾ ਕਿ ਤੁਸਾਂ ਸਾਰਿਆਂ ਨੇ, ਤੁਸਾਂ ਨੇ ਨਿਗਰਾਨੀ ਤਕੜਾਈ ਵਾਸਤੇ ਹੱਲਾਸ਼ੇਰੀ ਦੇਣੀ ਹੈ। ਚਾਰ ਬਾਹੀਆਂ ਨੇ ਜੀ, ਅੱਠ ਅੱਠ ਸਿੰਘ ਇੱਕ ਇੱਕ ਪਾਸੇ ਲਾ ਦਿੱਤਾ। ਇਸ ਨਹੀਂ ਹੋ ਗਿਆ ਜੀ, ਬੱਤੀ ਤੇ ਹੋ ਗਏ। ਤੇ ਦੋ ਸਿੰਘ ਭਾਈ ਮਦਨ ਸਿੰਘ ਤੇ ਭਾਈ ਕੋਠਾ ਸਿੰਘ, ਕਿਉਂਕਿ ਪੁਰਾਣੇ ਇਤਿਹਾਸਾਂ ਵਿੱਚ ਕਾਠਾ ਸਿੰਘ, ਕੋਠੀ ਸਿੰਘ ਦੋ ਨਾਂ ਦਿੱਤੇ ਆ, ਪਰ ਜੋ ਤੁਸੀਂ ਲਿਖਿਆ ਹੋਇਆ ਕਾਠਾ ਸਿੰਘ, ਭਾਈ ਮਦਨ ਸਿੰਘ ਤੇ ਭਾਈ ਕੋਠਾ ਸਿੰਘ, ਇਹ ਦੋਨੋਂ ਜਿਹੜੇ ਨੇ ਇਹਨਾਂ ਦਾ ਪਹਿਰਾ ਗੜ੍ਹੀ ਦੇ ਅੱਗੇ ਹੈ। ਅੰਦਰ ਸਤਿਗੁਰੂ ਨੇ ਭਾਈ ਦਇਆ ਸਿੰਘ ਸਾਹਿਬਜ਼ਾਦੇ, ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ। ਜਦੋਂ ਦਿਨ ਚੜਿਆ ਅੱਠ ਪੋਹ ਦਾ, ਇਧਰੋਂ ਨਾਹਰ ਖਾਂ ਖਵਾਜਾ ਖਿਜ਼ਰ ਖਾਂ, ਇਹ ਸਾਰੇ ਇਕੱਠੇ ਹੋ ਗਏ ਆ। ਮੈਂ ਆਪ ਨੂੰ ਬੇਨਤੀ ਕਰਾਂ, ਸਭ ਤੋਂ ਪਹਿਲਾ ਹਮਲਾ ਉਹਨਾਂ ਨੇ ਮਦਨ ਸਿੰਘ ਤੇ ਕੋਠਾ ਸਿੰਘ ਤੇ ਕੀਤਾ, ਕਿਉਂਕਿ ਇੱਕੋ ਦਮ ਗੜ੍ਹੀ ਦੇ ਦਰਵਾਜ਼ੇ ਨੂੰ ਪਏ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਬਚਨ ਕਰਦੇ ਆ ਜ਼ਫਰਨਾਮੇ 'ਚ ਕਿ ਇੱਕ ਆਇਆ ਆਇਆ ਹਾਂ ਤੇ ਤੁਹਾਡਾ ਬੰਦਾ ਬੜਾ ਸੂਰਮਾ ਸੀ, ਉਹ ਕਈ ਵਾਰ ਉਹਨੇ ਬੜੇ ਠੀਕ ਕੀਤੇ, ਕਈ ਵਾਰ ਉਹਨੇ ਬੇਪਰਵਾਹੀ ਦੇ ਕੀਤੇ। ਸੰਗਤ ਜੀ, ਭਾਈ ਮਦਨ ਸਿੰਘ, ਭਾਈ ਕੋਠਾ ਸਿੰਘ ਜਾਨ ਖੂਲ ਕੇ ਲੜੇ। ਇਤਿਹਾਸ ਕਹਿੰਦਾ ਹੈ ਕਿ ਉਹਨਾਂ ਦੋਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਹੁਣ ਕਿਲੇ ਦੀ ਦਰਵਾਜ਼ੇ ਦੀ ਤਕੜਾਈ ਵਾਸਤੇ ਦੋ ਸਿੰਘ ਹੋਰ ਨੇ, ਇੱਕ ਦਾ ਨਾਮ ਭਾਈ ਨਾਹਰ ਸਿੰਘ ਹੈ ਤੇ ਇੱਕ ਦਾ ਨਾਮ ਭਾਈ ਸ਼ੇਰ ਸਿੰਘ ਹੈ। ਮਹਾਰਾਜ ਜੀ ਨੇ ਭਾਈ ਮਦਨ ਸਿੰਘ ਤੇ ਕੋਠਾ ਸਿੰਘ ਦੀ ਸ਼ਹਾਦਤ ਤੋਂ ਬਾਅਦ ਭਾਈ ਨਾਹਰ ਸਿੰਘ ਤੇ ਭਾਈ ਸ਼ੇਰ ਸਿੰਘ ਜੀ ਨੂੰ ਇਹ ਕਿਹਾ ਵੀ ਤੁਸੀਂ ਗੜ੍ਹੀ ਦੇ ਦਰਵਾਜ਼ੇ ਦੇ ਅੱਗੇ। ਸੰਗਤ ਜੀ, ਨਾਹਰ ਖਾਂ, ਇਹ ਯਾਦ ਰੱਖਿਓ, ਨਾਹਰ ਸਿੰਘ ਵੱਖਰਾ ਤੇ ਨਾਹਰ ਖਾਂ ਵੱਖਰਾ ਹੈ। ਨਾਹਰ ਖਾਂ ਮਲੇਰ ਕੋਟਲੀਏ ਦਾ ਭਰਾ ਹੈ। ਮੈਂ ਅੱਗੇ ਬੇਨਤੀ ਕੀਤੀ, ਗੁਲਸ਼ੇਰ ਖਾਂ, ਨਾਹਰ ਖਾਂ, ਖਵਾਜਾ ਖਿਜ਼ਰ ਖਾਂ, ਇਹ ਤਿੰਨੇ ਸਨ ਇਸ ਚਮਕੌਰ ਦੀ ਗੜ੍ਹੀ ਦੇ ਵਿੱਚ। ਨਾਹਰ ਖਾਂ ਆਇਆ ਹੈ ਤੇ ਕਿਹਾ ਜਾਂਦਾ ਹੈ, ਭਾਈ ਸੰਤੋਖ ਸਿੰਘ ਲਿਖਦੇ ਆ, ਇਹਨੇ ਆਪਣੇ ਹੱਥ 'ਚ, ਅੱਜ ਮੈਂ ਥੋੜਾ ਜਿਹਾ ਇਤਿਹਾਸ ਲਿਆ ਵੀ ਕਿਵੇਂ ਸਾਹਿਬਜ਼ਾਦੇ ਸ਼ਹੀਦ ਹੋਏ, ਮੈਂ ਇਸ ਕਰਕੇ ਕਵਿਤਾ ਨਹੀਂ ਲਈ ਜੀ। ਕਹਿੰਦੇ ਇੱਕ ਹੱਥ 'ਤੇ ਨੇ ਢਾਲ ਪਕੜੀ, ਇੱਕ ਹੱਥ 'ਚ ਤਲਵਾਰ ਪਕੜੀ, ਜਿਵੇਂ ਬੰਦਾ ਹੰਕਾਰ 'ਚ ਨਹੀਂ ਆਉਂਦਾ, ਇਸ ਤਰ੍ਹਾਂ ਤਲਵਾਰ ਨੂੰ ਨਚਾਉਂਦਾ ਹੋਇਆ ਇਹ ਗੜ੍ਹੀ ਵਾਲੇ ਪਾਸੇ ਆਉਂਦਾ ਪਿਆ ਹੈ। ਜਦੋਂ ਇਹ ਨੱਚਦਾ ਹੋਇਆ, ਲਲਕਾਰਦਾ ਹੋਇਆ ਆਇਆ, ਉੱਥੇ ਫਿਰ ਕਿਹਾ ਜਾਂਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭੱਥੇ ਚੋਂ ਪਹਿਲਾ ਤੀਰ ਕੱਢਿਆ। ਮਹਾਰਾਜ ਨੇ ਤੀਰ ਕੱਢਿਆ, ਧਿਆਨ ਨਾਲ ਸੁਣਿਓ, ਉਸ ਤੀਰ ਨੂੰ ਚਾੜ ਕੇ ਤੰਦੀ ਦੇ ਉੱਤੇ ਕਿਹਾ ਜਾਂਦਾ ਪੂਰਾ ਸਤਿਗੁਰਾਂ ਨੇ ਕੰਨ ਤੱਕ ਤੰਦੀ ਖਿੱਚੀ, ਕਮਾਨ ਤੇ ਚਾੜ ਕੇ ਕੰਨ ਤੱਕ ਖਿੱਚੀ ਤੇ ਪੂਰੇ ਜ਼ੋਰ ਨਾਲ ਜਦੋਂ ਤੰਦੀ ਨੂੰ ਖਿੱਚ ਕੇ ਛੱਡਿਆ ਤੇ ਭਾਈ ਸੰਤੋਖ ਸਿੰਘ ਕਹਿੰਦਾ ਜਿਵੇਂ ਉੱਡਣਾ ਸੱਪ ਜਾਂਦਾ ਹੈ ਨਾ, ਇਹ ਲਲਕਾਰੇ ਮਾਰਦਾ ਆ ਰਿਹਾ ਸੀ, ਤੀਰ ਇੰਨੀ ਤੇਜ਼ੀ ਨਾਲ ਗਿਆ, ਨਾਹਰ ਖਾਂ ਦੀ ਛਾਤੀ ਨੂੰ ਪਾੜ ਕੇ ਵੀਹ ਕਦਮ ਪਿੱਛੇ ਛੱਡ ਕੇ ਧਰਤੀ ਉੱਤੇ ਗੱਡ ਦਿੱਤਾ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਤੀਰ ਚੱਲਿਆ। ਜਦੋਂ ਇਹ ਜ਼ਮੀਨ ਤੇ ਡਿੱਗਾ ਤੇ ਭਾਈ ਸੰਤੋਖ ਸਿੰਘ, ਮੈਂ ਫਿਰ ਬੇਨਤੀ ਕਰਾਂ, ਲਾਈਵ ਸੁਣ ਰਹੇ ਆ, ਠੀਕ ਹੈ, ਮੈਨੂੰ ਪਤਾ ਹੈ ਉਸ ਗ੍ਰੰਥ ਵਿੱਚ ਬਹੁਤ ਕੁਝ ਮਿਲਾਵਟ ਹੈ, ਪਰ ਮੈਂ ਸੱਚੀ ਕਹਿਣਾ, ਕੋਈ ਇਤਿਹਾਸਕਾਰ ਮੈਨੂੰ ਮਾਈ ਕਾ ਲਾਲ ਦੱਸੋ ਜਿਹੜਾ ਉਹਦੇ ਤੋਂ ਬਿਨਾਂ ਅੱਗੇ ਤੁਰਦਾ ਹੋਵੇ। ਭਾਈ ਸਾਹਿਬ ਕਹਿੰਦੇ ਆ ਜ਼ਮੀਨ 'ਚ ਗੱਡ ਦਿੱਤਾ, ਜਿਹੜੀ ਤਲਵਾਰ ਨਚਾਉਂਦਾ ਸੀ ਢਾਲ ਛੁੱਟ ਗਈ, ਹੱਥ ਕੰਬੇ, ਇੰਨਾ ਹੱਥ ਕੰਬੇ ਤੇ ਉਹਦੀ ਜ਼ਮੀਨ ਦੇ ਉੱਤੇ ਤਲਵਾਰ ਕੰਬਦੀ ਪਈ ਸੀ। ਮਹਾਰਾਜ ਜੀ ਨੇ ਇੱਕੋ ਤੀਰ ਛੱਡਿਆ। ਉਸ ਤੋਂ ਬਾਅਦ ਉਹਦਾ ਭਰਾ ਸੀ ਨਾਲ ਜੀ ਖਵਾਜਾ ਖਿਜ਼ਰ ਖਾਂ, ਇਹ ਦੋਵੇਂ ਭਰਾ ਨੰਬਰ ਬਣਾਉਣਾ ਚਾਹੁੰਦੇ ਸਨ। ਖਵਾਜਾ ਖਿਜ਼ਰ ਖਾਂ ਜਦੋਂ ਜਿਹਨੂੰ ਮਹਾਰਾਜ ਨੇ ਮਰਦੂਦ ਕਿਹਾ, ਉਹ ਖਵਾਜਾ ਖਿਜ਼ਰ ਖਾਂ ਜਦੋਂ ਦੇਖਿਆ ਕਿ ਨਾਹਰ ਖਾਂ ਤੜਫਦਾ ਪਿਆ, ਤੇ ਕਵੀ ਸੰਤੋਖ ਸਿੰਘ ਕਹਿੰਦਾ ਗੁਰੂ ਗੋਬਿੰਦ ਸਿੰਘ ਦਾ ਤੀਰ ਇੰਨਾ ਤੇਜ਼ ਸੀ ਕਿ ਜਿਵੇਂ ਉੱਡਣਾ ਸੱਪ ਬੰਦੇ ਨੂੰ ਡੰਗ ਮਾਰ ਕੇ ਖੁੱਡ 'ਚ ਵੜ ਜਾਏ, ਪਰਤ ਕੇ ਲੱਭਦੀ ਕੋਈ ਨਹੀਂ ਪਿਆ। ਖਵਾਜਾ ਖਿਜ਼ਰ ਖਾਂ ਆਇਆ, ਜਦੋਂ ਤੀਰ ਵੱਜਾ ਜੀ, ਇਹ ਸਿਰ ਥੱਲੇ ਕਰਕੇ ਨਿਕਲ ਗਿਆ ਗੜ੍ਹੀ ਥੱਲਿਓਂ। ਉੱਥੇ ਫਿਰ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਹੈ ਨਾ ਜ਼ਫਰਨਾਮੇ ਚ, ਮਹਾਰਾਜ ਕਹਿੰਦੇ ਕਿ ਚੂ ਦੀਦਮ ਕੇ ਨਾਹਰ ਬਿਆਮਦ ਬਜੰਗ। ਚੂ ਦੀਦਮ, ਮੈਂ ਦੇਖਿਆ ਕਿ ਨਾਹਰ ਖਾਂ ਆ ਰਿਹਾ। ਚੂ ਦੀਦਮ ਕੇ ਨਾਹਰ ਬਿਆਮਦ ਬਜੰਗ, ਚਸ਼ੀਦ ਜਕੇ ਤੀਰ ਮਨ ਬੇਦਰੰਗ। ਮਨ ਦਾ ਅਰਥ ਮੇਰਾ। ਕਹਿਣ ਲੱਗੇ ਅਸੀਂ ਆਪਣੀਆਂ ਅੱਖਾਂ ਨਾਲ ਨਾਹਰ ਖਾਂ ਨੂੰ ਦੇਖਿਆ। ਔਰੰਗਜ਼ੇਬ, ਚਿੱਠੀ ਔਰੰਗਜ਼ੇਬ ਨੂੰ ਲਿਖਿਆ, ਔਰੰਗਜ਼ੇਬ ਮੇਰੇ ਭੱਥੇ ਦੇ ਪਹਿਲੇ ਤੀਰ ਦਾ ਸਵਾਦ ਨਾਹਰ ਖਾਂ ਨੇ ਚੱਖਿਆ ਹੈ। ਅਗਲਾ ਬਚਨ ਕਿ ਆ ਖਵਾਜ਼ਾ ਮਰਦੂਦ। ਵਾਹਿਗੁਰੂ ਸ਼ਬਦ ਵੈਸੇ ਕਿਹੜਾ ਵਰਤਿਆ ਮਹਾਰਾਜ ਜੀ ਨੇ? ਮਰਦੂਦ ਦਾ ਲਫ਼ਜ਼ੀ ਅਰਥ ਹੁੰਦਾ ਨਪੁੰਸਕ, ਮਰਦ। ਕਹਿਣ ਲੱਗੇ ਮਰਦਾਂ ਦੀ ਤਰ੍ਹਾਂ ਨਹੀਂ ਆਇਆ। ਕਿ ਆ ਖਵਾਜ਼ਾ ਮਰਦੂਦ ਸਾਇਆ ਏ ਦੀਵਾਰ, ਨਿਆਮਦ ਬਾ ਮਦਾਂ ਬਾ ਮਰਦਾਨ ਵਾਰ। ਆਇਆ ਪਰ ਮਰਦਾਂ ਦੀ ਤਰ੍ਹਾਂ ਨਹੀਂ, ਮਰਦੂਦ। ਮਹਾਰਾਜ ਕਹਿੰਦੇ ਝਾਤੀ ਮਾਰੀ, ਸਿਰ ਲੁਕਾ ਲਿਆ। ਦਰੇਗਾ ਅਗਰ ਰੂਵੇ ਆ ਦੀਦ ਮੈਂ ਬਾ ਯਕ ਤੀਰ ਲਾਚਾਰ ਬਖਸ਼ੀਦ ਮੈਂ। ਜੇ ਮੈਨੂੰ ਕਿਹਦਾ ਸਿਰ ਲੱਭ ਜਾਂਦਾ ਤਾਂ ਮੈਂ ਸਿਰ ਉਡਾ ਦੇਣਾ ਸੀ ਤੀਰ ਦੇ ਨਾਲ। ਯਾਦ ਰੱਖਿਓ, ਇਹ ਚੜ੍ਹਦੀ ਕਲਾ ਦੀ ਗੜ੍ਹੀ ਹੈ। ਬਾਦਸ਼ਾਹ ਨੂੰ ਚਿੱਠੀ ਲਿਖੀ ਜਾ ਰਹੀ, ਮੈਂ ਇਸ ਤਰ੍ਹਾਂ ਮਾਰੇ ਤੇਰੇ ਬੰਦੇ। ਸੰਗਤ ਜੀ, ਉਸ ਤੋਂ ਬਾਅਦ ਫਿਰ ਗੜ੍ਹੀ ਉੱਤੇ ਹਮਲਾ ਹੁੰਦਾ ਹੈ। ਮੈਂ ਬੇਨਤੀ ਕਰਾਂ, ਸਭ ਤੋਂ ਜ਼ਿਆਦਾ ਗੁਰੂ ਗੋਬਿੰਦ ਸਿੰਘ ਜੀ ਦੀਆਂ ਚੌਦਾਂ ਲੜਾਈਆਂ ਨੇ, ਸਭ ਤੋਂ ਜ਼ਿਆਦਾ ਭੱਥੇ ਤੀਰਾਂ ਦੇ ਖਾਲੀ ਗੁਰੂ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ 'ਚ ਕੀਤੇ ਆ। ਜਿਹਨੇ ਤੀਰ ਮਾਰ ਨੇ ਇੱਥੇ ਚਲਾਏ, ਤਬਾਹੀ ਲਿਆ ਦਿੱਤੀ ਫੜ ਕੇ। ਹੁਣ ਕਈ ਕਹਿੰਦੇ ਨੇ ਹੱਥੋਂ ਹੱਥ ਲੜਾਈ ਹੋਈ ਜੀ ਅੱਜ ਕੱਲ੍ਹ ਦੇ ਵਿਦਵਾਨ। ਮੈਂ ਕਹਿੰਦਾ ਗੁਰੂ ਗੋਬਿੰਦ ਸਿੰਘ ਦੇ ਬਚਨਾਂ ਤੇ ਭਰੋਸਾ ਕਰੋ। ਮਹਾਰਾਜ ਦਾ ਇੱਕ ਸ਼ੇਰ ਹੈ, ਕਹਿੰਦੇ ਨੇ ਔਰੰਗਜ਼ੇਬ ਬਸੇ ਬਾਰ ਬਰੀਦ ਤੀਰੋ ਤੁਫੰਗ। ਫਿਰ ਸੁਣਿਓ, ਬਸੇ ਬਾਰ ਬਰੀਦ ਤੀਰੋ ਤੁਫੰਗ, ਗਮੀ ਜਮੀ ਹਮ ਚੂ ਗੁਸ਼ਤੈ ਗੁਲੇ ਲਾਲਾ ਰੰਗ। ਕਹਿਣ ਲੱਗੇ ਇੰਨੇ ਤੀਰ ਮੈਂ ਚਲਾਏ, ਸਾਰੀ ਧਰਤੀ ਇਸ ਤਰ੍ਹਾਂ ਲਾਲ ਹੋ ਗਈ ਜਿਵੇਂ ਪੋਸਤ ਦੇ ਫੁੱਲ ਖਿੜੇ ਹੁੰਦੇ ਆ। ਹੁਣ ਯਾਦ ਰੱਖਿਓ ਬਣਿਆ ਕੀ ਹੋਵੇਗਾ ਇੱਥੇ, ਲਾਲ ਹੋ ਗਈ ਧਰਤੀ। ਸੰਗਤ ਜੀ, ਇੱਥੇ ਇੱਕ ਇੱਕ ਸਿੰਘ ਨਿਕਲਿਆ। ਮੈਂ ਬੇਨਤੀ ਕਰਾਂ, ਮੈਂ ਕੋਈ ਸਿੰਘਾਂ ਦੇ ਨਾਂ ਆਪਣਾ ਸਾਂਝੇ ਕਰ ਦੇਣਾ, ਤੁਸੀਂ ਇੱਥੇ ਵੀ ਲਿਖੇ ਹੋਏ ਆ। ਭਾਈ ਮਨੀ ਸਿੰਘ ਦੇ ਤਿੰਨ ਪੁੱਤਰ ਫਿਰ ਜੂਝੇ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ ਤੇ ਭਾਈ ਅਨਕ ਸਿੰਘ।
ਸੰਗਤ ਜੀ, ਤੁਹਾਡੇ ਧਿਆਨ ਸਿੰਘ ਮਾਜਰੀ ਵਾਲੇ ਇਹ ਬਾਬਾ ਅਜੀਤ ਸਿੰਘ ਨਾਲ ਗਏ ਸਨ। ਭਾਈ ਕੇਸਰਾ ਸਿੰਘ ਸ਼ਹੀਦ ਹੋਏ, ਭਾਈ ਚੰਦਨ ਰਾਓ ਸ਼ਹੀਦ ਹੋਏ, ਚੰਦਨ ਸਿੰਘ ਸ਼ਹੀਦ ਹੋਏ, ਭਾਈ ਧੰਨਾ ਸਿੰਘ ਸ਼ਹੀਦ ਹੋਏ, ਭਾਈ ਬਖਸ਼ੀਸ਼ ਸਿੰਘ ਸ਼ਹੀਦ ਹੋਏ, ਭਾਈ ਗੁਰਬਖਸ਼ੀਸ਼ ਸਿੰਘ ਸ਼ਹੀਦ ਹੋਏ। ਸੰਗਤ ਸੰਗਤ ਜੀ, ਅਜਬ ਸਿੰਘ, ਅਜੈਬ ਸਿੰਘ ਤੇ ਅਨਕ ਸਿੰਘ, ਪੰਡਿਤ ਕਿਰਪਾ ਰਾਮ ਜੀ ਦੱਤ, ਭਾਈ ਕਿਰਪਾ ਸਿੰਘ ਸ਼ਹੀਦ ਹੋਇਆ, ਉਹਦਾ ਸੱਕਾ ਭਰਾ ਭਾਈ ਸਨਮੁਖ ਸਿੰਘ ਇੱਥੇ ਸ਼ਹੀਦ ਹੋਇਆ, ਦੋਨੋਂ ਭਰਾ ਸ਼ਹੀਦ ਹੋਏ। ਉਸ ਤੋਂ ਬਾਅਦ ਭਾਈ ਮੱਖਣ ਸ਼ਾਹ ਦਾ ਕੋਈ ਪੋਤਾ ਕਹਿੰਦਾ, ਕੋਈ ਪੁੱਤਰ ਕਹਿੰਦਾ, ਉਹ ਸ਼ਹੀਦ ਹੋਏ। ਸੰਗਤ ਜੀ, ਇੱਥੇ ਜਦੋਂ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਨੇ ਕਿਹਾ, ਸਤਿਗੁਰੂ ਜੀ ਮੈਦਾਨੇ ਜੰਗ ਵਿੱਚ ਉਤਰਨ ਦੀ ਇਜਾਜ਼ਤ ਦਿਓ। ਮੈਂ ਜਦੋਂ ਸਾਕਾ ਤਾਂ ਬੜੀ ਵਾਰੀ ਸੁਣਾਇਆ, ਜਦੋਂ ਅੱਜ ਮੈਂ ਪੁਰਾਣੇ ਸਰੋਤ ਵੇਖਣ ਦਾ ਯਤਨ ਕੀਤਾ, ਨਹੀਂ ਸੰਗਤ ਜੀ, ਬਾਬਾ ਅਜੀਤ ਸਿੰਘ ਦੀ ਸ਼ਹੀਦੀ ਅਦੁੱਤੀ ਹੈ। ਸਤਿਗੁਰਾਂ ਨੇ ਆਪਣੇ ਪੁੱਤਰ ਨੂੰ ਤੋਰਿਆ, ਭਾਈ ਧਿਆਨ ਸਿੰਘ ਨਾਲ, ਭਾਈ ਸੁੱਖਾ ਸਿੰਘ ਨਾਲ, ਭਾਈ ਬਖਸ਼ੀਸ਼ ਸਿੰਘ ਨਾਲ, ਇਹ ਸਾਰੇ ਸਿੰਘ ਨਾਲ ਸਨ। ਭਾਈ ਆਲਮ ਸਿੰਘ ਦੇ ਪੁੱਤਰ ਨਾਲ, ਮੈਂ ਕਹਿੰਦਾ ਕਿਹੋ ਜਿਹਾ ਹੋਵੇਗਾ। ਇੱਕ ਮੈਂ ਚਮਕੌਰ ਦੀ ਗੜੀ ਜਦੋਂ ਪੜ੍ਹਨਾ, ਪਿਓ ਪੁੱਤਰ ਭਰਾ ਚਾਚੇ ਤਾਏ, ਦੂਜਾ ਦੂਜਾ ਮੈਂ ਨਨਕਾਣਾ ਸਾਹਿਬ ਦਾ ਸਾਕਾ ਪੜ੍ਹਨਾ, ਉੱਥੇ ਵੀ ਇਹ ਕੁਝ ਹੈ, ਕੋਈ ਭਰਾ ਕੋਈ ਪੁੱਤਰ ਚਾਚਾ ਤਾਇਆ ਇਕੱਠੇ। ਮਹਾਰਾਜ ਜੀ ਤੋਂ ਇਜਾਜ਼ਤ ਮੰਗੀ, ਪਿਤਾ ਜੀ ਮੈਦਾਨੀ ਜੰਗ ਵਿੱਚ ਜੂਝਣ ਦੀ ਇਜਾਜ਼ਤ ਦਿਓ। ਕੈਸਾ ਜਿਗਰਾ ਹੈ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ। ਪਹਿਲਾਂ ਪਿਤਾ ਤੋਰਿਆ, ਅੱਜ ਪਿਤਾ ਬਣ ਕੇ ਪੁੱਤਰ ਤੋਰਨ ਲੱਗੇ ਆ। ਮਹਾਰਾਜ ਅਸੀਸ ਦਿੱਤੀ ਪੁੱਤਰ ਅਜੀਤ ਸਿੰਘ ਨੂੰ, ਸੀਨੇ ਨਾਲ ਲਾਇਆ, ਮਸਤਕ ਚੁੰਮਿਆ ਤੇ ਨਾਲ ਤੁਰਦਿਆਂ ਕਿਹਾ, ਪੁੱਤਰ ਲਾਲ ਜੀ, ਜਿਸ ਦਿਨ ਤੁਹਾਡਾ ਜਨਮ ਹੋਇਆ ਆਪਾਂ ਪਹਿਲੀ ਜੰਗ ਜਿੱਤੀ ਸੀ ਭੰਗਾਣੀ ਦੀ। ਇਹ ਅੱਲਾ ਯਾਰ ਖਾਂ ਜੋਗੀ ਦਾ ਸ਼ੇਰ ਨਹੀਂ, ਇਹ ਜੋਹਰੇ ਤੇਗ ਵੱਖਰੀ ਨਜ਼ਮ ਹੈ। ਉਸ ਦਿਨ ਅਸੀਂ ਪਹਿਲੀ ਜੰਗ ਜਿੱਤੀ ਸੀ। ਉੱਤਰ ਦਿੱਤਾ, ਪਿਤਾ ਜੀ ਨਾਮ ਕਾ ਅਜੀਤ ਹੂੰ, ਜੀਤਾ ਨਾ ਜਾਊਂਗਾ, ਜੀਤਾ ਗਿਆ ਤੋ ਆਖਰ ਜੀਤਾ ਨਾ ਆਊਂਗਾ। ਸੰਗਤ ਜੀ, ਬਾਬਾ ਅਜੀਤ ਸਿੰਘ ਚੱਲਦੇ ਆ, ਪੂਰਾ ਭੱਥਾ ਹਜ਼ੂਰ ਨੇ ਆਪ ਤੀਰਾਂ ਨਾਲ ਭਰਿਆ, ਪੁਰਾਣੇ ਸਰੋਤ ਕਹਿੰਦੇ ਆ। ਹੁਣ ਤੁਸੀਂ ਹਿਸਾਬ ਲਾਓ, ਇੱਕ ਤੀਰਾਂ ਦਾ ਭੱਥਾ ਕਮਾਨ ਨਾਲ, ਇੱਕ ਕਿਰਪਾਨ ਵੱਡੀ, ਇੱਕ ਸਤਿਗੁਰਾਂ ਨੇ ਤੁਰਨ ਲੱਗਿਆਂ ਕਮਰ ਕੱਸੇ ਦੇ ਵਿੱਚ ਜਮਦਰ ਪਾ ਦਿੱਤਾ। ਪਿਤਾ ਨੂੰ ਪਤਾ ਸੀ ਆਹ ਕੁਝ ਮੇਰੇ ਪੁੱਤਰ ਨੇ ਵਰਤਣਾ ਹੈ। ਤੀਰ ਕਮਾਨ, ਕਿਰਪਾਨ, ਜਮਧਰ ਤੇ ਨਾਲ ਨੇਜਾ ਮਹਾਰਾਜ ਨੇ ਪਕੜਾ ਦਿੱਤਾ। ਸਾਂਗ ਸ਼ਬਦ ਵਰਤਿਆ ਜੀ, ਨੇਜਾ ਪਕੜਾ ਦਿੱਤਾ। ਬਾਬਾ ਅਜੀਤ ਸਿੰਘ ਜੀ ਉਤਰੇ, ਸਭ ਤੋਂ ਪਹਿਲਾਂ ਉਹਨਾਂ ਤੀਰ ਚਲਾਏ। ਬਾਬਾ ਜੀ ਨੇ ਪਹਿਲਾ ਭੱਥਾ ਵਰਤਿਆ ਜੀ, ਤੀਰ ਚਲਾਏ। ਜਿੰਨੇ ਤੀਰ ਸਨ, ਇਤਿਹਾਸ ਕਹਿੰਦਾ ਇੱਕ ਤੀਰ ਚੱਲਦਾ ਸੀ ਤੇ ਕਈਆਂ ਦੇ ਸੀਨੇ ਵਿੰਨ ਵਿੰਨ ਕੇ ਨਿਕਲ ਜਾਂਦਾ ਸੀ। ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੀ ਯਾਦ ਰੱਖਿਓ, ਤੇ ਤੇਜ ਪ੍ਰਤਾਪ ਬਾਪੂ ਦਾ ਹੈ ਵਿੱਚ। ਜਦੋਂ ਤੀਰ ਸਾਰੇ ਖਤਮ ਹੋ ਗਏ, ਫਿਰ ਬਾਬਾ ਅਜੀਤ ਸਿੰਘ ਜੀ ਨੇ ਆਪਣੇ ਹੱਥ 'ਚ ਨੇਜਾ ਪਕੜਿਆ। ਸੰਗ ਸ਼ਬਦ ਵਰਤਿਆ ਸੈਨਾਪਤ ਜੀ ਨੇ, ਕਹਿੰਦੇ ਨੇ ਪਰੋ ਪਰੋ ਕੇ ਰੱਖੀ ਜਾਣ, ਜਿਹੜਾ ਸਾਹਮਣੇ ਆਵੇ ਬਸ ਪਰੋਣ। ਤੇ ਇੰਨਾ ਜ਼ਬਰਦਸਤ ਉਹ ਸਾਂਗ ਸੀ, ਉਹ ਨੇਜ਼ਾ ਸੀ ਜੀ। ਸਾਹਮਣੇ ਇੰਨੀ ਦੇਰ ਨੂੰ ਇੱਕ ਬੰਦਾ ਆਇਆ, ਉਹਨੇ ਪਾਇਆ ਹੋਇਆ ਸੀ ਸੰਜੋ ਲੋਹੇ ਦਾ। ਬਾਬਾ ਅਜੀਤ ਸਿੰਘ ਨੂੰ ਮੰਗਾ ਰਿਹਾ। ਬਾਬਾ ਜੀ ਆਪਣੇ ਪੈਰਾਂ ਤੋਂ ਉੱਪਰ ਉੱਠ ਕੇ ਪੂਰੇ ਜ਼ੋਰ ਨਾਲ ਉਹਦੇ ਸੀਨੇ ਦੇ ਵਿੱਚ ਮਾਰਿਆ ਨੇਜਾ। ਉਹ ਲੋਹਾ ਸੀ ਜੀ, ਜਦੋਂ ਖਿੱਚਣ ਲੱਗੇ ਉਹ ਬੰਦਾ ਤਾਂ ਮਰ ਗਿਆ, ਧਰਤੀ 'ਚ ਡਿੱਗ ਪਿਆ। ਜਦੋਂ ਖਿੱਚਣ ਲੱਗੇ ਤੇ ਉਹ ਨੇਜਾ ਟੁੱਟ ਗਿਆ। ਬਾਬਾ ਜੀ ਨੇ ਉਹ ਨੇਜਾ ਟੁੱਟਾ ਰੱਖ ਦਿੱਤਾ। ਉੱਥੇ ਭਾਈ ਸੰਤੋਖ ਸਿੰਘ ਕਹਿੰਦਾ ਨੇਜਾ ਕਾਹਦਾ ਟੁੱਟਾ, ਇੰਜ ਲੱਗਦਾ ਹੈ ਕਿ ਜਿਵੇਂ ਸੱਪ ਦੇ ਦੋ ਟੁਕੜੇ ਹੋ ਗਏ ਹੋਣ। ਫਿਰ ਬਾਬਾ ਜੀ ਨੇ ਕੀਤਾ, ਆਪਣੇ ਹੱਥ 'ਚ ਕਿਰਪਾਨ ਪਕੜੀ ਜੀ, ਤਲਵਾਰ ਪਕੜੀ। ਸੈਨਾਪਤ ਕਹਿੰਦਾ ਹੈ ਕਿ ਬਾਬਾ ਜੀ ਦੀ ਤਲਵਾਰ 'ਚ ਇੰਨਾ ਸੀ, ਜਿਸ ਬੰਦੇ ਨੂੰ ਲੱਗਦੀ ਸੀ ਦੋ ਟੁਕੜੇ, ਤੇ ਕਈ ਦੋ ਦੋ ਬੰਦੇ ਇਕੱਠੇ ਆ ਜਾਂਦੇ ਸਨ, ਇਸ ਤਰ੍ਹਾਂ ਚਲਾਉਂਦੇ ਸਨ ਕਿ ਚਾਰ ਚਾਰ ਟੁਕੜੇ ਕਰ ਦਿੰਦੇ ਸਨ ਇੱਕੋ ਤਲਵਾਰ ਦੇ ਨਾਲ ਜੀ। ਮੈਂ, ਮੈਂ ਅਥੈਂਟਿਕ ਸਰੋਤ ਤੋਂ ਗੱਲ ਕਰ ਰਿਹਾ। ਕਿਸੇ ਦਾ ਦੋ ਟੁਕੜੇ, ਕਿਸੇ ਦੇ ਚਾਰ ਟੁਕੜੇ, ਇੰਨੀ ਕਿਰਪਾਨ ਵਾਹੀ। ਤੇ ਉੱਤੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੇਖ ਰਹੇ ਨੇ, ਚਿਹਰਾ ਐ ਦਗਦਗ ਕਰਦਾ ਅੱਜ, ਕਿਉਂਕਿ ਇਸ ਚੀਜ਼ ਨੂੰ ਦੇਖਣ ਵਾਸਤੇ ਪੂਰਾ ਤੇਜ ਪ੍ਰਤਾਪ ਹੈ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ। ਕਹਿਣਾ ਬਹੁਤ ਸੌਖਾ ਹੈ ਸੱਜਣੋ, ਯਾਦ ਰੱਖਿਓ, ਪੁੱਤਰਾਂ ਦੀ ਮੌਤ ਹੋ ਜਾਏ ਲੋਕੀ ਪੋਸਟਮਾਰਟਮ ਨਹੀਂ ਕਰਾ ਸਕਦੇ। ਸਤਿਗੁਰਾਂ ਦਾ ਜਾਹੋ ਜਲਾਲ, ਸਾਹਿਬਜ਼ਾਦਾ ਜੀ ਦੀ ਤਲਵਾਰ ਚੱਲੀ, ਤਲਵਾਰ ਦੇ ਦੋ ਟੁਕੜੇ ਹੋ ਗਏ। ਜਦੋਂ ਤਲਵਾਰ ਦੇ ਦੋ ਟੁਕੜੇ ਹੋਏ, ਫਿਰ ਜਿਹੜਾ ਜਮਧਰ ਪਿਤਾ ਜੀ ਨੇ ਦਿੱਤਾ ਸੀ ਜੀ, ਕਮਰ ਕੱਸੇ ਵਿੱਚੋਂ ਉਹ ਜਮਧਰ ਕੱਢਿਆ ਤੇ ਬਾਬਾ ਜੀ ਲਲਕਾਰਾ ਮਾਰਦੇ ਹੋਏ ਸਾਹਮਣੇ ਪਾਲਕੀ 'ਚ ਅਨਵਰ ਖਾਂ ਬੈਠਾ ਹੋਇਆ ਸੀ। ਅਮਰ ਅਨਵਰ ਖਾਂ ਕਵੀ ਜੀ ਨੇ ਦਿੱਤਾ, ਕਈਆਂ ਨਜੀਬ ਖਾਂ ਨਾਂ ਲਿਖਿਆ, ਉਹ ਪ੍ਰੇਰ ਰਿਹਾ ਸੀ ਅੱਗੇ ਵਧੋ, ਜਾਂ ਅਲੀ ਜਾਂ ਅਲੀ। ਬਾਬਾ ਜੀ ਫੁਰਤੀ ਨਾਲ ਅੱਗੇ ਲੰਘੇ। ਉੱਥੇ ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰੇ ਦਾ ਪੂਰਾ ਤਨ ਬਾਬਾ ਅਜੀਤ ਸਿੰਘ ਦਾ ਖੂਨ ਨਾਲ ਨੁੱਚੜ ਰਿਹਾ ਸੀ। ਉੱਥੇ ਜਿਹੜੇ ਸ਼ਬਦ ਵਰਤੇ ਉਹ ਕਹਿੰਦੇ ਇੰਜ ਲੱਗਦਾ ਹੈ ਜਿਵੇਂ ਅੱਜ ਲਾਰੀ ਨੇ ਲਾਲ ਰੰਗ ਘੋਲ ਦਿੱਤਾ ਹੋਵੇ। ਪੂਰੇ ਦਾ ਪੂਰਾ ਜਿਸਮ ਖੂਨ ਨਾਲ ਭਿੱਜਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਜੀ ਦੇਖ ਰਹੇ ਆ। ਬਾਬਾ ਜੀ ਇੱਕੋ ਦਮ ਤੇਜ਼ੀ ਨਾਲ ਗਏ, ਉਹ ਜਮਦਰ ਜਿਹੜਾ ਲੋਕਾਂ ਨੂੰ ਸਿਪਾਹੀਆਂ ਨੂੰ ਪ੍ਰੇਰ ਰਿਹਾ ਸੀ, ਇੱਕੋ ਦਮ ਲੋਕਾਂ ਨੂੰ ਚੀਰ ਕੇ ਸਿੱਧਾ ਉਹਦੇ ਢਿੱਡ ਦੇ ਵਿੱਚ ਮਾਰਿਆ ਉਹਨੇ।
ਜਦੋਂ ਅਨਵਰ ਖਾਨ ਦੇ ਢਿੱਡ 'ਚ ਵੱਜਾ, ਸੰਗਤ ਜੀ ਦੋ ਸੌ ਹੱਥ ਬਾਬਾ ਅਜੀਤ ਸਿੰਘ ਦੇ ਉੱਤੇ ਉੱਠਿਆ। ਇਹ ਲਫ਼ਜ਼ ਧਿਆਨ ਨਾਲ ਸੁਣਿਓ, ਦੋ ਸੌ ਬੰਦਾ ਵਾਹ ਹੀ ਕਰਦਾ ਬਾਬਾ ਅਜੀਤ ਸਿੰਘ ਜੀ ਦੇ ਤਨ ਦੇ ਉੱਤੇ ਸਭ ਨੇ ਹਮਲੇ ਕੀਤੇ। ਕਿਹਾ ਜਾਂਦਾ ਹੈ ਜਦੋਂ ਬਾਬਾ ਜੀ ਦਾ ਸਾਰਾ ਖੂਨ ਨਿਚੜ ਗਿਆ, ਜ਼ਮੀਨ ਤੇ ਡਿੱਗੇ, ਇਹਨਾਂ ਦੇ ਮੁਖ ਤੋਂ ਆਖਰੀ ਬੋਲ ਸੀ ਵਾਹਿਗੁਰੂ, ਬਸ ਆਖਰੀ ਬੋਲ ਸੀ। ਉੱਥੇ ਕਹਿੰਦੇ ਧਿਆਨ ਧਰ ਕੇ ਵਾਹਿਗੁਰੂ ਜੀ ਦਾ ਆਖਰੀ ਬੋਲ ਕਿਹਾ ਵਾਹਿਗੁਰੂ, ਉੱਥੇ ਸ਼ਹਾਦਤ ਦਾ ਜਾਮ ਪੀ ਗਏ। ਜਦੋਂ ਬਾਬਾ ਅਜੀਤ ਸਿੰਘ ਡਿੱਗੇ, ਸੱਚੀ ਕਹਾਂ ਇਸ ਗੜੀ ਦੇ ਬਾਹਰ ਕਬੀਰ ਸਾਹਿਬ ਦੇ ਇਸ ਸ਼ਲੋਕ ਦੀ ਵਿਆਖਿਆ ਹੋਈ ਸੀ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੇ ਖੇਤ। ਉਸ ਤੋਂ ਬਾਅਦ ਮਹਾਰਾਜ ਗੜੀ 'ਚ ਦੇਖ ਰਹੇ ਆ, ਜਦੋਂ ਦੇਖਿਆ ਪੁੱਤਰ ਇੰਨੀ ਜੁਰਤ ਨਾਲ ਰਿਹਾ, ਤੇ ਇੱਥੇ ਅੱਲਾਹ ਯਾਰ ਖਾਂ ਜੋਗੀ ਦਾ ਸ਼ੇਰ ਢੁਕਦਾ ਹੈ। ਕਹਿਣ ਲੱਗੇ ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਵਾਹ ਮੇਰੇ ਪੁੱਤਰ, ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਬਾਬਾ ਅਜੀਤ ਸਿੰਘ ਸ਼ਹੀਦ ਹੋ ਗਏ। ਉਧਰ ਸੂਰਜ ਢਲਣ ਲੱਗ ਪਿਆ, ਇਧਰ ਬਾਬਾ ਜੁਝਾਰ ਸਿੰਘ ਜੀ ਨੇ ਹੱਥ ਜੋੜ ਕੇ ਕਿਹਾ, ਪਿਤਾ ਜੀ ਭਾਈ ਸੇ ਵਿਛੜ ਕਰ ਹਮੇਂ ਜੀਣਾ ਨਹੀਂ ਆਤਾ, ਖਾਣਾ ਨਹੀਂ ਪੀਣਾ ਨਹੀਂ ਸੋਨਾ ਨਹੀਂ ਭਾਤਾ, ਸਾਨੂੰ ਤੋਰੋ। ਹਜ਼ੂਰ ਨੇ ਕਿਹਾ ਬੇਟਾ हमने कहा था बाप को जान दीजै धर्म पर, लोग कहते हैं अब आपको जान दीजै धर्म पर। ਸੰਗਤ ਜੀ ਬਾਬਾ ਜੁਝਾਰ ਸਿੰਘ ਜੀ ਨੂੰ ਕਿਰਪਾਨ ਦਿੱਤੀ, ਉਸੇ ਤਰ੍ਹਾਂ ਤੀਰਾਂ ਦਾ ਭੱਥਾ ਭਰ ਕੇ ਦਿੱਤਾ, ਨੇਜਾ ਦਿੱਤੋ ਨੇ, ਕਮਰ ਕੱਸਾ ਕਰਕੇ। ਪਰ ਮਹਾਰਾਜ ਨਾ ਜੀ ਦਰਵਾਜ਼ਾ ਆਪ ਖੋਲਣ ਆਏ, ਪਿਆਰ ਨਾਲ ਸੀਨੇ ਨਾਲ ਲਾਇਆ ਤੇ ਤੁਰਦਿਆਂ ਕਿ ਬੇਟਾ ਤੁਮ ਹੀ ਹੋ ਪੰਥ ਕੇ ਬੇੜੇ ਕੇ ਖਵਈਆ, ਸਰ ਭੇਂਟ ਕਰੋ ਤਾਂ ਕਿ ਧਰਮ ਕੀ ਚਲੇ ਨਈਆ, ਲੈ ਦੇ ਕੇ ਤੁਮ ਹੀ ਤੇ ਮੇਰੇ ਗੁਲਸ਼ਨ ਕੇ ਬਕਈਆ, ਲੋ ਜਾਓ ਰਾਹ ਤਕਤੇ ਹੈਂ ਖਲਦ ਮੇਂ ਭਈਆ। ਪੁੱਤਰ ਖ਼ਾਹਿਸ਼ ਹੈ, ਮਾਰੇ ਸ਼ਬਦ ਵਰਤੇ ਨੇ, ਖ਼ਾਹਿਸ਼ ਹੈ ਕਿ तुम्हें तेग चलाते हुए देखें, हम आंख से तुम्हें बरछी खाते हुए देखें। ਸੰਗਤ ਜੀ ਅਦੁੱਤੀ ਹੈ ਗੁਰੂ ਗੋਬਿੰਦ ਸਿੰਘ ਜੀ, ਅਦੁੱਤੀ ਨੇ, ਕੋਈ ਨਹੀਂ ਇਹਨਾਂ ਦੇ ਬਰਾਬਰ, ਸਿਰਫ ਦੁਨੀਆ 'ਚ ਇਕੱਲੇ ਨੇ। ਬਾਬਾ ਜੁਝਾਰ ਸਿੰਘ ਜੀ ਉਤਰੇ, ਪਰ ਉਹ ਜਿਉਂ-ਜਿਉਂ ਅੱਗੇ ਵਧਣ ਉੱਤੇ ਮਾਰੇ ਤੀਰਾਂ ਦੀ ਛਾਂ ਥੱਲੇ ਅੱਗੇ ਲੈ ਕੇ ਗਏ। ਇਤਿਹਾਸ ਕਹਿੰਦਾ ਜਿਵੇਂ ਬਿਜਲੀ ਨਿਕਲਦੀ ਹੈ ਨਾ, ਇੰਨੇ ਫੁਰਤੀਲੇ ਸਨ ਬਾਬਾ ਜੁਝਾਰ ਸਿੰਘ ਜੀ, ਪੈਰ ਨਹੀਂ ਸਨ ਲੱਗਣ ਦਿੰਦੇ, ਬਸ ਨਿਕਲ ਗਏ। ਕਈਆਂ ਨੂੰ ਵੱਢ ਦਿੱਤਾ, ਕਈਆਂ ਨੂੰ ਵਿੰਨ ਦਿੱਤਾ। ਅਖੀਰ ਤੇ ਬਾਬਾ ਜੁਝਾਰ ਸਿੰਘ ਜੀ ਤੇ ਇਕੱਠਾ ਹਮਲਾ ਹੋਇਆ, ਸੱਚਮੁੱਚ ਖਿੱਚ ਕੇ ਬਰਛੀ ਮਾਰੀ ਉਹਨੇ, ਖਿੱਚੀ ਤੇ ਆਂਦਰਾਂ ਬਾਹਰ ਆ ਗਈਆਂ। ਬਾਬਾ ਜੁਝਾਰ ਸਿੰਘ ਸ਼ਹੀਦ ਹੋ ਗਏ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਜੈਕਾਰਾ ਛੱਡਿਆ। ਫਿਰ ਇੱਕ ਸਾਹਿਬਜ਼ਾਦਾ ਹੋਰ ਸੀ ਇੱਥੇ, ਜੋਰਾਵਰ ਸਿੰਘ ਜੀ। ਸੰਗਤ ਜੀ, ਇਹ ਥੋੜ੍ਹਾ ਜਿਹਾ ਭੁਲੇਖਾ ਸਾਡੇ ਵਿਦਵਾਨਾਂ ਨੂੰ ਲੱਗਾ, ਕੋਈ ਸਾਡੇ ਵਿਦਵਾਨਾਂ ਨੇ ਸਾਹਿਬਜ਼ਾਦਾ ਜੋਰਾਵਰ ਸਿੰਘ ਇੱਥੇ ਲੜਾਇਆ ਨਹੀਂ, ਜੋਰਾਵਰ ਸਿੰਘ ਪਾਲਤ ਪੁੱਤਰ ਸਨ ਗੁਰੂ ਗੋਬਿੰਦ ਸਿੰਘ ਜੀ ਦੇ, ਤੁਹਾਨੂੰ ਪਤਾ ਹੋਣਾ। ਮੈਂ ਹੁਣੇ ਬੇਨਤੀ ਕੀਤੀ, ਉਹ ਉਤਰੇ ਸਨ ਫਿਰ ਇੱਥੇ ਡਡਖੇੜੀ ਉਹ ਰਹੇ ਆ ਇੱਥੇ। ਫਿਰ ਉਹ ਜਦੋਂ ਜੰਗ ਵੀ ਜੂਝੇ ਆ, ਉਹ ਰਾਤ ਨੂੰ ਪਾਰ ਨਿਕਲ ਗਏ ਸਨ। ਉਹਨੂੰ ਫਿਰ ਉਹਨਾਂ ਨੂੰ ਗੱਡੇ ਤੇ ਬਿਠਾ ਕੇ ਕੋਟਲੇ ਨਿਹੰਗਾਂ, ਨਿਹੰਗਾਂ ਤੋਂ ਡਡਖੇੜੀ। ਮੈਂ ਬੇਨਤੀ ਕਰਾਂ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਫਿਰ ਦੋ ਪੁੱਤਰ ਸ਼ਹੀਦ ਹੋ ਗਏ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਸ਼ਹੀਦ ਹੋ ਗਏ। ਪੰਜ ਮੁਕਤੇ ਸ਼ਹੀਦ ਹੋ ਗਏ ਜੀ, ਭਾਈ ਰਾਮ ਸਿੰਘ, ਭਾਈ ਈਸ਼ਰ ਸਿੰਘ, ਭਾਈ ਦੇਵਾ ਸਿੰਘ, ਭਾਈ ਟਹਿਲ ਸਿੰਘ ਤੇ ਭਾਈ ਫਤਿਹ ਸਿੰਘ। ਇਹ ਸ਼ਹਾਦਤ ਦਾ ਜਾਮ ਪੀ ਗਏ। ਇਧਰ ਸੂਰਜ ਅਸਤ ਹੋਣ ਲੱਗਾ, ਉਧਰ ਗੁਰੂ ਗੋਬਿੰਦ ਸਿੰਘ ਜੀ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੋਇਆਂ ਇਹ ਫੈਸਲਾ ਕੀਤਾ, ਕੱਲ੍ਹ ਨੂੰ ਆਪਾਂ ਮੈਦਾਨ ਵਿੱਚ ਉਤਰਾਂਗੇ। ਪਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹਨਾਂ ਨੂੰ ਬੇਨਤੀ ਕਰ, ਗੁਰਮਤਾ ਸ਼ਬਦ ਵਰਤ ਲਓ, ਗੁਰੂ ਗੋਬਿੰਦ ਸਿੰਘ ਜੀ ਚਮਕੌਰ ਦੀ ਗੜ੍ਹੀ ਛੱਡ ਕੇ ਜਾਂਦੇ ਆ। ਮੈਂ ਸਿਰਫ ਅੱਜ ਇੰਨੀ ਕੁ ਬੇਨਤੀ ਕੀਤੀ ਹੈ, ਇੱਕ ਬਾਣੀ, ਦੂਸਰਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਾਲਾਂ ਦੀ ਸ਼ਹਾਦਤ। ਇਉਂ ਕਹਿ ਲਓ ਅੱਲਾ ਯਾਰ ਖਾਂ ਜੋਗੀ ਦਾ ਇਹ ਸ਼ਬਦ, ਲక్ష్ਮਣ ਸਾ ਬਿਰਾਦਰ ਪਾਏ ਤਸਕੀਨ ਜ਼ਿਗਰ ਥਾ, ਸੀਤਾ ਸੀ ਬਤੀ ਬਰਤਾ ਬਨ ਰਾਮ ਕੋ ਘਰ ਥਾ, ਬਾਕੀ ਹੈ ਕਨ੍ਹਈਆ ਨਾ ਉਨਕਾ ਪਿਸਰ ਥਾ, ਸੱਚ ਹੈ ਗੁਰੂ ਗੋਬਿੰਦ ਕਾ ਰੁਤਬਾ ਹੀ ਦਿਗਰ ਥਾ, ਕਟਾ ਦਿਏ ਸ਼ਿਸ਼ ਸ਼ਾਮ ਨੇ ਗੀਤਾ ਕੋ ਸੁਨਾਕਰ, ਰੂਹ ਫੂਕ ਦੀ ਗੋਬਿੰਦ ਨੇ ਆਪਣੀ ਔਲਾਦ ਕਟਾ ਕਰ।